Dhan Guru Gobind Singh Ji channel subscribe ਕਰ ਲਿਓ ਸੰਗਤ ਜੀਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪਿਆਰਿਓ, ਆਪਾਂ ਅੱਜ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ, ਪਿਆਰਿਓ, ਥੋੜ੍ਹਾ ਜਿਹਾ ਸਮਝਦਾਰੀ ਦਾ ਵਿਸ਼ਾ। 2035 ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇਹਨਾਂ ਥਾਵਾਂ ਤੇ ਇਹ 4 ਖੂਹ ਪ੍ਰਗਟ ਹੋਣਗੇ। ਉਸ ਤੋਂ ਮਗਰੋਂ ਕਲਯੁੱਗ ਦੇ ਖਾਤਮੇ ਦੀ ਤਿਆਰੀ ਹੋ ਸਕਦੀ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਸਭਨਾਂ ਤੇ ਵਰਤਦੀ ਹੈ ਔਰ ਇਹ ਗੱਲ ਆਪਾਂ ਸਾਂਝੀ ਕਰਾਂਗੇ ਸਾਧ ਸੰਗਤ ਕਿ ਜਦੋਂ ਵੀ ਕਿਰਪਾ ਹੁੰਦੀ ਹੈ ਸਤਿਗੁਰੂ ਦੀ ਪਾਤਸ਼ਾਹ ਦੀ, ਤਾਂ ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਗੁਰੂ ਕਿਸੇ ਦਾ ਮੁਹਤਾਜ ਨਹੀਂ ਹੈ, ਉਹ ਕਿਸੇ ਦੀ ਨਹੀਂ ਸੁਣਦਾ। ਜਦੋਂ ਉਹਨੇ ਕਿਰਪਾ ਕਰਨੀ ਹੈ ਉਦੋਂ ਉਹ ਬੇਝਿਜਕ ਹੋ ਕੇ ਕਿਰਪਾ ਕਰਦਾ ਹੈ। ਉਹ ਕਿਸੇ ਦੀ ਸਿਫਾਰਸ਼ ਤੇ ਨਹੀਂ ਚੱਲਦਾ, ਕਿਸੇ ਦੇ ਹੁਕਮ ਦੇ ਵਿੱਚ ਨਹੀਂ ਹੈ। ਉਹ ਆਪਣਾ ਹੁਕਮ ਦੂਜਿਆਂ ਤੇ ਚਲਾਉਂਦਾ ਹੈ, ਉਹ ਆਪਣਾ ਹੁਕਮ ਦੂਜਿਆਂ ਤੇ ਚਲਾਉਂਦਾ ਹੈ, ਉਹ ਕਿਸੇ ਦੇ ਹੁਕਮ ਨੂੰ ਨਹੀਂ ਮੰਨਦਾ। ਪਰ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਸਾਡੇ ਜਿਹੜੇ ਲੋਕ ਨੇ ਉਹ ਪਤਾ ਨਹੀਂ ਫੇਰ ਇਸ ਗੱਲ ਤੋਂ ਕਿਉਂ ਥੜਕ ਜਾਂਦੇ ਨੇ। ਔਰ ਹਾਂ, ਕਲਯੁੱਗ ਦੇ ਬਾਰੇ ਅੱਜ ਜੋ ਚੱਲ ਰਹੀਆਂ ਨੇ ਚੀਜ਼ਾਂ, ਉਹਦੇ ਬਾਰੇ ਆਪਾਂ ਸਾਰੇ ਵੇਖਦੇ ਹਾਂ, ਬੜਾ ਮਾੜਾ ਪ੍ਰਭਾਵ ਹੈ। ਕਈ ਕਹਿੰਦੇ ਜੀ ਬਹੁਤ ਦੁਨੀਆ ਦਾ ਅੰਤ ਆ ਗਿਆ ਜੀ, ਦੁਨੀਆ ਖਤਮ ਹੋ ਚੱਲੀ ਜੀ, ਦੁਨੀਆ ਐਂ ਹੋ ਗਈ, ਦੁਨੀਆ ਇਹ ਹੋ ਗਈ। ਸਾਧ ਸੰਗਤ, ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦਿਆਂ ਕਿ ਦੁਨੀਆ ਜਿਹੜੀ ਹੈ ਉਹ ਆਪਣੀ ਥਾਂ ਤੇ ਬਿਲਕੁਲ ਸਹੀ ਹੈ। ਦੁਨੀਆ ਦਾ ਅੰਤ ਹਲੇ ਨਹੀਂ ਆਇਆ ਤੇ ਦੁਨੀਆ ਦਾ ਜਿਸ ਦਿਨ ਅੰਤ ਆਇਆ ਤੇ ਪਿਆਰਿਓ ਉਸ ਦਿਨ ਕੋਈ ਨਹੀਂ ਬਚਾ ਸਕਦਾ, ਭਾਵੇਂ ਕੋਈ ਮਰਜ਼ੀ ਆ ਕੇ ਖੜ੍ਹ ਜੇ, ਕੋਈ ਮਰਜ਼ੀ ਲੱਖ ਯਤਨ ਕਰ ਲੇ, ਕੋਈ ਨਹੀਂ ਬਚਾ ਸਕਦਾ, ਕੋਈ ਵੀ ਜਿਹੜੀ ਹੈ ਇਹ ਗੱਲਬਾਤ ਨਹੀਂ ਕਰ ਸਕਦਾ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤ ਕਰਨਗੇ। ਔਰ ਪਿਆਰਿਓ, ਇਹ ਗੱਲ ਸਾਨੂੰ ਜਾਣਨੀ ਪਵੇਗੀ, ਇਹ ਗੱਲ ਸਾਨੂੰ ਵਿਚਾਰਨੀ ਪਵੇਗੀ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਉਦੋਂ ਵਰਤੇਗੀ ਜਦੋਂ ਅਸੀਂ ਆਪਣੇ ਆਪ ਨੂੰ ਸੁਧਾਰਾਂਗੇ, ਆਹ ਚੀਜ਼ਾਂ ਦੇ ਵਿੱਚੋਂ ਨਿਕਲਾਂਗੇ। ਦੁਨੀਆ ਦਾ ਅੰਤ ਆ ਗਿਆ ਜੀ, ਦੁਨੀਆ ਖਤਮ ਹੋ ਚੱਲੀ ਜੀ, ਵੇਖੋ ਜੀ ਕੀ ਹੋ ਰਿਹਾ ਜੀ, ਆਹ ਹੋ ਰਿਹਾ। ਸਾਧ ਸੰਗਤ, ਜਿਹੜੇ ਬੰਦੇ ਰੱਬ ਤੋਂ ਟੁੱਟੇ ਹੋਏ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਪਰਮਾਤਮਾ ਹੈ ਕੀ ਚੀਜ਼, ਪਰਮਾਤਮਾ ਦਾ ਕੀ ਅਸਲ ਦੇ ਵਿੱਚ ਵੈਲਿਊਏਬਲ ਹੈ, ਕੀ ਪਰਮਾਤਮਾ ਸੋਚ ਰਿਹਾ ਹੈ, ਕੀ ਪਰਮਾਤਮਾ ਕਰ ਰਿਹਾ ਹੈ, ਤੇ ਜਾਂ ਫਿਰ ਰੱਬ ਸਾਡੇ ਚੇਤੇ ਹੈ ਕਿ ਨਹੀਂ ਹੈ। ਜਿਹੜੇ ਰੱਬ ਤੋਂ ਭੁੱਲੇ ਹੋਏ ਨੇ, ਭਟਕੇ ਹੋਏ ਨੇ, ਉਹ ਇਹ ਕੰਮ ਕਰਦੇ ਨੇ ਪਿਆਰਿਓ, ਹੋਰ ਦੂਜੇ ਨਹੀਂ ਕਰਦੇ। ਲੋਕਾਂ ਨਾਲ ਠੱਗੀਆਂ ਠੋਰੀਆਂ ਕਰਨੀਆਂ, ਕਿਸੇ ਦਾ ਹੱਕ ਮਾਰ ਲੈਣਾ, ਇਹ ਕਰ। ਹਾਂ, ਇੱਕ ਗੱਲ ਹੈ ਕਿ ਰੱਬ ਕੋਲੇ ਆ ਕੇ ਤੇ ਸੱਚੇ ਸੁੱਚੇ ਬਣ ਜਾਣਾ, ਪਰ ਜਦੋਂ ਰੱਬ ਸਾਡੇ ਤੋਂ ਦੂਰ ਹੋ ਜੇ, ਕਹਿਣ ਤੋਂ ਭਾਵ ਜਦੋਂ ਪਰਮਾਤਮਾ ਤੋਂ ਅਸੀਂ ਦੂਰ ਹੋ ਜਾਈਏ, ਉਦੋਂ ਫਿਰ ਲੋਕਾਂ ਨਾਲ ਠੱਗੀਆਂ ਮਾਰਦੇ ਹਾਂ। ਇਹੋ ਜਿਹਾ ਬੰਦਾ ਪ੍ਰਵਾਨ ਨਹੀਂ ਹੋ ਸਕਦਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕਹਿੰਦੇ ਕਿਸੇ ਦਾ ਹੱਕ ਖਾਣਾ ਤੇ ਮੁਰਦਾ ਖਾਣ ਦੇ ਬਰਾਬਰ ਹੈ। ਕਹਿੰਦੇ ਗੁਰੂ ਪੀਰ ਤੇਰੀ ਹਾਮਾ ਕਿੱਥੋਂ ਭਰ ਦੂਗਾ? ਬਾਹਰੇ ਲੋਕਾਂ ਦਾ ਹੱਕ ਖਾਈ ਜਾਵੇਂ, ਅਸੰਖ ਗਲ ਵੱਢ ਹੱਤਿਆ ਕਮਾਹੇ, ਬਾਹਰ ਤਾਂ ਲੋਕਾਂ ਦਾ ਗਲ ਵੱਢੀ ਜਾਏ ਤੇ ਗੁਰੂ ਕੋਲੇ ਆ ਕੇ ਤੂੰ ਧਰਮੀ ਬਣੇ, ਢੋਂਗੀ ਬਣੇ, ਕਹੇ ਵੀ ਵਾਹ ਜੀ ਵਾਹ, ਮੇਰੇ ਵਰਗਾ ਤੇ ਧਰਮੀ ਕੋਈ ਨਹੀਂ। ਸਤਿਗੁਰ ਕਹਿੰਦੇ ਇਹ ਕਲਯੁਗ ਹੈ, ਇੱਥੇ ਇਹੀ ਹੁੰਦਾ ਹੈ। ਅੱਜ ਦੇ ਲੋਕਾਂ ਦੇ ਬਹੁਤੇ ਹਾਲਾਤ ਇਹੋ ਨੇ, 80% ਲੋਕ ਇਹੋ ਜਿਹੇ ਨੇ ਜਿਹੜੇ ਬਾਹਰ ਤੇ ਧਰਮੀ ਬਣਨਗੇ ਤੇ ਵਿਖਾਵੇ ਦਾ, ਪਰ ਉਂਝ ਲੋਕਾਂ ਦੇ ਨਾਲ ਉਹ ਗੁੱਝੀਆਂ ਨੁਸਰਤਾਂ ਲਾਉਣਗੇ ਤੇ ਫਿਰ ਗੁਰੂ ਕੋਲੇ ਆ ਕੇ ਕਹਿਣਗੇ ਵੀ ਵਾਹ, ਮੇਰੇ ਵਰਗਾ ਤੇ ਧਰਮੀ ਕੋਈ ਨਹੀਂ, ਵੇਖਣ ਵਾਲਾ ਮੈਨੂੰ ਕਹੇ ਵੀ ਇਹਦੇ ਵਰਗਾ ਤੇ ਸੇਵਾਦਾਰ ਹੀ ਕੋਈ ਨਹੀਂ ਜੀ, ਇਹ ਤਾਂ ਬੜਾ ਮਹਾਨ ਸੇਵਾਦਾਰ ਹੈ ਜੀ, ਇਹ ਤਾਂ ਬੜਾ ਪਿਆਰਾ ਸੇਵਾਦਾਰ ਹੈ ਜੀ, ਇਹ ਤਾਂ ਐਵੇਂ ਹੈ ਜੀ, ਇਹ ਤਾਂ ਐਂ ਹੈ ਜੀ। ਤੇ ਬੜਾ ਮਤਲਬ ਕਿ ਇਹ ਗੱਲਬਾਤ ਜਿਹੜੀ ਹੈ ਹੁੰਦੀ ਹੈ ਆਮ ਤੌਰ ਤੇ ਆਪਾਂ ਸਾਰੇ ਵੇਖਦੇ ਹਾਂ। ਸਾਧ ਸੰਗਤ, ਸਤਿਗੁਰ ਕਹਿੰਦੇ ਇਹੋ ਹੀ ਕਲਯੁਗ ਹੈ। ਅੱਜ ਗੁਰੂ ਤੋਂ ਟੁੱਟਿਆ ਹੋਇਆ, ਗੁਰੂ ਤੋਂ ਟੁੱਟ ਕੇ ਆਪ ਹੀ ਆਪ ਜਿਹੜਾ ਹੈ ਉਹ ਆਪ ਮੁਹਾਰਾ ਹੋਇਆ ਫਿਰਦਾ ਤੇ ਫਿਰ ਘਾਟੇ ਵੀ ਜਰਦਾ, ਵਾਧੇ ਵੀ ਜਰਦਾ। ਪਰ ਜਿੱਥੇ ਘਾਟਾ ਪੈ ਜਾਏ ਕਹਿੰਦਾ ਗੁਰੂ ਨੇ ਮੇਰੇ ਨਾਲ ਚੰਗਾ ਨਹੀਂ ਕਰਿਆ, ਜਿੱਥੇ ਵਾਧਾ ਹੋ ਜਾਏ ਕਹਿੰਦਾ ਮੈਂ ਮਿਹਨਤ ਕੀਤੀ ਹੈ। ਤੇ ਜੇ ਔਲਾਦ ਚੰਗੀ ਨਿਕਲ ਜੇ ਉਹ ਮੇਰੀ ਹੈ, ਜੇ ਮਾੜੀ ਨਿਕਲ ਜੇ ਕਹਿਣਗੇ ਗੁਰੂ ਨੇ ਸਾਨੂੰ ਪਤਾ ਨਹੀਂ ਕਿਹੋ ਜਿਹੀ ਔਲਾਦ ਦਿੱਤੀ ਹੈ, ਸਤਿਗੁਰ ਨੇ ਸਾਡੇ ਨਾਲ ਪਤਾ ਨਹੀਂ ਕਿਹੜਾ ਵੈਰ ਕੱਢਿਆ ਜੀ। ਫਿਰ ਇੱਦਾਂ ਦੀਆਂ ਗੱਲਾਂ ਹੋਣ ਲੱਗ ਜਾਂਦੀਆਂ। ਸੋ ਖੈਰ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾ ਦਿਆਂ ਸਾਧ ਸੰਗਤ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਉਦੋਂ ਅਸਲ ਮਾਇਨਿਆਂ ਦੇ ਵਿੱਚ ਵਰਤਦੀ ਹੈ ਜਦੋਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ।
ਜਦੋਂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਦੋਂ ਸਤਿਗੁਰੂ ਜੀ ਕਿਰਪਾ ਕਰਦੇ ਨੇ ਪਿਆਰਿਓ, ਉਦੋਂ ਫਿਰ ਅਸਲ ਦੇ ਵਿੱਚ ਮਨ ਦੇ ਵਿੱਚੋਂ ਗੁਰੂ ਦਾ ਚੇਤਾ ਨਹੀਂ ਭੁੱਲਦਾ। ਤੇ ਜੇ ਗੁਰੂ ਚੇਤੇ ਹੈ ਤੇ ਫਿਰ ਇਹ ਕਲਯੁੱਗ ਵੀ ਸਾਡਾ ਕੁਝ ਨਹੀਂ ਵਿਗਾੜ ਸਕਦਾ। ਤੇ ਅਸੀਂ ਲੋਕਾਂ ਨਾਲ ਠੱਗੀਆਂ ਠੋਰੀਆਂ ਕਰਨੀਆਂ, ਪਰਾਇਆ ਹੱਕ ਖਾਣਾ, ਇਹ ਸਭ ਕੁਝ ਆਪਣੇ ਆਪ ਛੱਡ ਦੇਵਾਂਗੇ। ਸਾਡੇ ਲਈ ਇਹ ਕਲਯੁੱਗ ਵੀ ਜਿਹੜਾ ਹੈ ਸਤਯੁੱਗ ਬਣ ਜਾਏਗਾ। ਮੈਂ ਬੇਨਤੀ ਕਰਦਾ ਪਿਆਰਿਓ, ਸਾਡੇ ਲੋਕ ਅੱਜ ਕੀ ਉਡੀਕ ਰਹੇ ਨੇ? ਕੁਝ ਚੰਗੇ ਲੋਕ ਨੇ, ਕਹਿੰਦੇ ਜੀ ਇਹ ਕਲਯੁੱਗ ਖਤਮ ਹੋ ਜੇ। ਇਹ ਕਲਯੁੱਗ ਇੱਦਾਂ ਖਤਮ ਨਹੀਂ ਹੋਣਾ, ਜੇ ਅਸੀਂ ਖਤਮ ਇਹਨੂੰ ਕਰਨਾ ਚਾਹਾਂਗੇ ਫੇਰ ਹੋਏਗਾ। ਸਾਡੇ ਲੋਕ ਕੁਝ ਚੀਜ਼ਾਂ ਦੇ ਵਿੱਚ ਲੁੱਭੇ ਹੋਏ ਨੇ, ਨਿਸ਼ਾਨੀਆਂ ਆਉਣਗੀਆਂ ਜੀ ਫੇਰ ਇਹ ਕਲਯੁੱਗ ਖਤਮ ਹੋਏਗਾ ਜੀ, ਇੱਦਾਂ ਦੀਆਂ ਨਿਸ਼ਾਨੀਆਂ ਹੋਣਗੀਆਂ ਜੀ, ਇੱਦਾਂ ਦੀਆਂ ਹੋਣਗੀਆਂ, ਆਹ ਹੋਵੇਗਾ, ਆਹ ਹੋਵੇਗਾ ਜੀ, ਆਹ ਹੋਏਗਾ ਅਤੇ ਇੱਦਾਂ ਹੋਣਾ ਜੀ, ਇੱਦਾਂ ਹੋਣਾ, ਆਹ ਹੋਣਾ। ਤੋ ਸਾਡੇ ਲੋਕ ਉਹਨਾਂ ਚੀਜ਼ਾਂ ਦੇ ਵਿੱਚ ਰੁੱਝੇ ਹੋਏ ਨੇ, ਸਾਡੇ ਲੋਕ ਉਹਨਾਂ ਚੀਜ਼ਾਂ ਦੇ ਵਿੱਚ ਖਚਤ ਹੋਏ ਪਏ ਨੇ। ਸੋ ਪਿਆਰਿਓ, ਉਹ ਚੀਜ਼ਾਂ ਐ ਨਹੀਂ ਖਤਮ ਹੋਣੀਆਂ, ਜੇ ਅਸੀਂ ਚਾਹਾਂਗੇ ਤਾਂ ਖਤਮ ਹੋਣਗੀਆਂ। ਕਲਯੁੱਗ ਦਾ ਪ੍ਰਭਾਵ ਜੇ ਅਸੀਂ ਖਤਮ ਕਰਨਾ ਚਾਹਾਂਗੇ ਤਾਂ ਖਤਮ ਹੋਏਗਾ। ਗੁਰੂ ਅੱਗੇ ਅਰਦਾਸ ਬੇਨਤੀ ਕਰੇ। ਸਾਡੇ ਕਹਿੰਦੇ ਵੀ ਖੂਹ ਮਿਲਣਗੇ ਜੀ ਅਤੇ ਇੱਦਾਂ ਹੋਏਗਾ, ਉਦੋਂ ਦੁਨੀਆ ਦਾ ਅੰਤ ਆ ਜਾਏਗਾ ਜੀ, ਉਦੋਂ ਫਿਰ ਸਤਿਗੁਰੂ ਆਪ ਆਉਣਗੇ ਜੀ, ਐਂ ਜੀ। ਅਤੇ ਕਹਿਣ ਤੋਂ ਭਾਵ, ਪਰ ਅਸੀਂ ਆਪ ਨਹੀਂ ਬਦਲਣਾ, ਅਸੀਂ ਉਹ ਨਿਸ਼ਾਨੀਆਂ ਨੂੰ ਉਡੀਕੀ ਜਾਂਦੇ ਹਾਂ। ਅਸੀਂ ਉਹਨਾਂ ਨਿਸ਼ਾਨੀਆਂ 'ਤੇ ਗੌਰ ਕਰੀ ਜਾਂਦੇ ਹਾਂ ਵੀ ਹਾਂ ਜੀ ਉਹ ਹਾਲੇ ਆਉਣਗੀਆਂ ਜੀ, ਹਾਲੇ ਫਿਰ ਓਨਾ ਚਿਰ ਕਲਯੁੱਗ ਹੈ ਜੀ, ਇਹ ਹੈ ਜੀ। ਸਾਧ ਸੰਗਤ, ਜਿੰਨਾ ਚਿਰ ਅਸੀਂ ਆਪ ਨਹੀਂ ਬਦਲਦੇ ਓਨਾ ਚਿਰ ਗੱਲ ਨਹੀਂ ਬਣਨੀ। ਜਿੰਨਾ ਚਿਰ ਆਪ ਨਹੀਂ ਅਸੀਂ ਗੱਲਬਾਤ ਕਰਦੇ ਓਨਾ ਚਿਰ ਕੁਛ ਨਹੀਂ ਹੋਣਾ। ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਉਦੋਂ ਵਰਤੇਗੀ ਜਦੋਂ ਅਸੀਂ ਖੁਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਨੂੰ ਪਹਿਚਾਣਾਂਗੇ। ਉਦੋਂ ਕਲਯੁੱਗ ਵੀ ਸਤਯੁੱਗ ਦੇ ਵਿੱਚ ਵਰਤਦਾ ਹੈ। ਤੇ ਪਿਆਰਿਓ, ਅਸਲ ਦੇ ਵਿੱਚ ਇਹ ਕਲਯੁੱਗ ਦੀਆਂ ਨਿਸ਼ਾਨੀਆਂ ਖਤਮ ਹੋਣੀਆਂ, ਉਹਦਾ ਬਹੁਤ ਦੂਰ ਪਿਆ ਕੰਮ। ਅਸੀਂ ਆਪਣੇ ਆਪ ਨੂੰ ਬਦਲ ਲਈਏ ਤੇ ਕਲਯੁੱਗ ਸਾਡਾ ਕੁਝ ਨਹੀਂ ਵਿਗਾੜ ਸਕੇਗਾ। ਇੰਨੀ ਕੁ ਆਪਣੇ ਆਪ ਦੀ ਪਰਉਪਕਾਰ ਵਾਲੀ ਬਿਰਤੀ ਕਰ ਲਈਏ, ਬਸ ਇੰਨੀ ਕੁ ਤਿਆਰੀ ਨੂੰ ਸਮਝ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।